ਸ਼੍ਰੀ ਗਣੇਸ਼ ਚਤੁਰਥੀ ਦਾ ਤਿਉਹਾਰ ਸੱਤ ਸਤੰਬਰ ਨੂੰ ਸ਼ੁਰੂ ਹੋਇਆ, ਜਿਸ ਦੇ ਤਹਿਤ ਅੰਮ੍ਰਿਤਸਰ ਦੇ ਸ਼ਿਵਾਲਾ ਬਾਗ ਭਾਈਆਂ ਵਿਖੇ ਹਰ ਸਾਲ ਦੀ ਤਰ੍ਹਾਂ ਸ਼੍ਰੀ ਗਣੇਸ਼ ਉਤਸਵ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸੱਤ ਸਤੰਬਰ ਨੂੰ ਸ਼ਿਵਾਲਾ ਬਾਗ ਭਾਈਆਂ ਵਿਖੇ ਸ਼੍ਰੀ ਗਣਪਤੀ ਮਹਾਰਾਜ ਦੀ ਮੂਰਤੀ ਸਥਾਪਿਤ ਕੀਤੀ ਗਈ। ਇਸ ਮੌਕੇ ਮੰਦਿਰ ਦੇ ਪੰਡਿਤ ਜਗਦੀਸ਼ ਪ੍ਰਸਾਦ, ਕਨਈਆ ਸ਼ਾਸਤਰੀ, ਆਚਾਰਿਆ ਨਿਰਭੈ ਅਤੇ ਪੰਡਿਤ ਚੰਦਰੇਸ਼ ਜੀ ਵੱਲੋਂ ਗਣਪਤੀ ਮਹਾਰਾਜ ਦੀ ਪੂਜਾ ਅਰਚਨਾ ਕੀਤੀ ਗਈ ਅਤੇ ਆਰਤੀ ਤੋਂ ਬਾਅਦ ਗਣਪਤੀ ਜੀ ਨੂੰ ਭੋਗ ਲਗਾ ਕੇ ਸ਼ਰਧਾਲੂਆਂ ਵਿੱਚ ਪ੍ਰਸ਼ਾਦ ਵਰਤਾਇਆ ਗਿਆ। ਇਸ ਮੌਕੇ ਸ਼ਿਵਾਲਾ ਬਾਗ ਭਾਈਆਂ ਟਰਸਟ ਤੋਂ ਸੰਜੇ ਅਰੋੜਾ, ਰਾਜੇਸ਼ ਖੰਨਾ, ਵਿਨੋਦ ਸੇਠ ਅਤੇ ਅਸ਼ਵਨੀ ਸ਼ਰਮਾ ਨੇ ਸਾਰੀ ਸੰਗਤ ਨੂੰ ਸ਼੍ਰੀ ਗਣਪਤੀ ਉਤਸਵ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਮੰਦਿਰ ਵਿਖੇ ਇਹ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਹਰ ਰੋਜ਼ ਸਵੇਰੇ ਸ਼ਾਮ ਇੱਥੇ ਗਣਪਤੀ ਮਹਾਰਾਜ ਦੀ ਪੂਜਾ ਅਰਚਨਾ ਅਤੇ ਸੰਕੀਰਤਨ ਹੋਇਆ ਕਰੇਗਾ ਅਤੇ ਫਿਰ ਮੂਰਤੀ ਵਿਸਰਜਨ ਕੀਤਾ ਜਾਵੇਗਾ। ਉਹਨਾਂ ਸੰਗਤ ਨੂੰ ਅਪੀਲ ਕੀਤੀ ਕਿ ਉਹ ਮੰਦਿਰ ਵਿਖੇ ਆ ਕੇ ਗਣਪਤੀ ਮਹਾਰਾਜ ਜੀ ਦੇ ਦਰਸ਼ਨ ਕਰਨ ਅਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਮੌਕੇ ਰਾਘਵ ਖੰਨਾ, ਮਨੀਸ਼ ਹਾਂਡਾ, ਸ਼੍ਰੀਮਤੀ ਵਨੀਤਾ ਖੰਨਾ, ਰਾਧਿਕਾ ਖੰਨਾ, ਡਾਕਟਰ ਨਰਿੰਦਰ ਚਾਵਲਾ, ਵਿਨੋਦ ਮਦਾਨ, ਬ੍ਰਿਜਮੋਹਨ ਸ਼ਰਮਾ, ਅਮਿਤ ਕੁਮਾਰ ਅਤੇ ਪ੍ਰੇਮ ਕੁਮਾਰ ਸਣੇ ਵੱਡੀ ਗਿਣਤੀ ਵਿੱਚ ਭਗਤਾਂ ਨੇ ਹਾਜ਼ਰੀ ਭਰੀ।
से उत्सव मनाए। ਜੈਕਾਰਾ ਗਣੇਸ਼ ਮਹਾਰਾਜ ਜੀ ਦਾ। ਓਮ ਰਕਸ਼ ਰਕਸ਼ ਗਣਾਧਿਅਕਸ਼ ਰਕਸ਼ ਤ੍ਰੈਲੋਕ।
ਮੋਰਿਆ ਰੇ ਬਾਬਾ ਮੋਰਿਆ ਰੇ, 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 ਮੋਰਿਆ ਰੇ ਬਾਬਾ ਮੋਰਿਆ ਰੇ।
ਪਾਰਵਤੀ ਪਿਤਾ ਮਹਾਦੇਵਾ, ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਮਾਥੇ ਸਿੰਦੂਰ ਸੋਹੇ ਮੂਸੇ ਕੀ ਸਵਾਰੀ, ਮਾਥੇ ਸਿੰਦੂਰ ਸੋਹੇ ਮੂਸੇ ਕੀ ਸਵਾਰੀ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਅੰਧਨ ਕੋ ਆਂਖ ਦੇਤ ਕੋੜਨ ਕੋ ਕਾਇਆ, ਅੰਧਨ ਕੋ ਆਂਖ ਦੇਤ ਕੋੜਨ ਕੋ ਕਾਇਆ, ਬਾਂਝਨ ਕੋ ਪੁੱਤਰ ਦੇਤ ਨਿਰਧਨ ਕੋ ਮਾਇਆ, ਬਾਂਝਨ ਕੋ ਪੁੱਤਰ ਹਾਰ ਚੜੇ ਫੂਲ ਚੜੇ ਔਰ ਚੜੇ ਮੇਵਾ, ਹਾਰ ਚੜੇ ਫੂਲ ਚੜੇ ਔਰ ਚੜੇ ਮੇਵਾ।
ਸ਼੍ਰੀ ਗਣੇਸ਼ ਮਹਾਰਾਜ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਧਰਮ ਕੀ ਜੈ ਹੋ, ਧਰਮ ਕਾ ਨਾਸ਼ ਹੋ, ਮਾਤਾ ਕੀ ਜੈ ਹੋ, ਮਾਤਾ ਕੀ ਜੈ ਹੋ, ਮਾਤਾ ਕੀ। ਜੈਕਾਰਾ ਗਣੇਸ਼ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਹਰ ਮਹਾਦੇਵ, ਮਹਾਦੇਵ, ਹਰ ਮਹਾਦੇਵ। ਮੋਰਿਆ ਰੇ ਬਾਬਾ ਮੋਰਿਆ ਰੇ, ਮੋਰਿਆ ਰੇ ਬਾਬਾ ਮੋਰਿਆ ਰੇ, ਮੋਰਿਆ ਰੇ ਬਾਬਾ ਮੋਰਿਆ ਰੇ, ਮੋਰਿਆ ਰੇ ਰੇ, ਮੋਰਿਆ ਰੇ ਬਾਬਾ ਮੋਰਿਆ ਰੇ, ਮੋਰਿਆ ਰੇ ਬਾਬਾ ਮੋਰਿਆ ਰੇ, ਮੋਰਿਆ ਰੇ ਬਾਬਾ ਮੋਰਿਆ ਰੇ। ਗਣਪਤੀ ਬਾਪਾ ਮੋਰਿਆ, ਮੰਗਲ ਮੂਰਤੀ ਮੋਰਿਆ, ਗਣਪਤੀ ਬਾਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਬੋਲੀਏ ਗਣੇਸ਼ ਜੀ ਮਹਾਰਾਜ ਕੀ ਜੈ।
ਹਰੇ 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 ਹਰੇ।
ਅੱਜ ਗਣੇਸ਼ ਚਤੁਰਥੀ ਸ਼ਿਵਾਲਾ ਬਾਗ ਭਾਈਆਂ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਅੱਜ ਸਾਡੇ ਸਭ ਵਿਦਵਾਨ ਪੰਡਿਤਾਂ ਨੇ, ਸ਼ਾਸਤਰੀਆਂ ਨੇ ਰਲ ਕੇ ਠਾਕੁਰ ਗਣਪਤੀ ਬਾਬਾ ਦੀ ਸਥਾਪਨਾ ਕਰਕੇ, ਉਹਨਾਂ ਦੀ ਵਿਧੀਵਤ ਪੂਜਾ ਕਰਕੇ ਉਹਨਾਂ ਦੇ ਦਰਸ਼ਨ ਅੱਜ ਭਗਤਾਂ ਲਈ ਖੋਲ੍ਹੇ ਨੇ। ਸਭ ਸ਼ਰਧਾਲੂਆਂ ਨੇ ਆਰਤੀ ਕਰਕੇ ਤੇ ਉਸ ਤੋਂ ਬਾਅਦ ਪ੍ਰਸ਼ਾਦ ਲਿਆ ਹੈ। ਇਹ ਠਾਕੁਰ ਜੀ ਦਾ ਅ, ਆਪਣਾ ਜਿਹੜੇ ਸਾਡੇ ਕੋਲ ਵਿਰਾਜੇ ਨੇ ਅੱਜ ਸ਼ਿਵਾਲਾ ਬਾਬਾ ਭਾਈਆਂ 'ਚ, ਇਹ ਇਸ ਤਰ੍ਹਾਂ ਹੀ ਅੱਠ ਦਸ ਦਿਨ ਦੇ ਕਰੀਬ ਇਹ ਆਪਣਾ ਚੱਲਦਾ ਰਹੇਗਾ, ਉਤਸਵ ਚੱਲਦਾ ਰਹੇਗਾ। ਸਵੇਰੇ ਸ਼ਾਮ ਆਰਤੀ, ਭੋਗ ਤੇ ਉਸ ਤੋਂ ਬਾਅਦ ਕੀਰਤਨ ਮੰਡਲੀਆਂ ਠਾਕੁਰ ਜੀ ਦਾ ਗੁਣਗਾਨ ਕਰਦੀਆਂ ਰਹਿਣਗੀਆਂ। ਆਓ, ਠਾਕੁਰ ਜੀ ਦਾ ਦਰਸ਼ਨ ਕਰੋ, ਆ ਕੇ ਉਹਨਾਂ ਦਾ ਆਸ਼ੀਰਵਾਦ ਲਓ। ਸ਼ਿਵਾਲਾ ਬਾਗ ਭਾਈਆਂ ਟਰਸਟ ਸਭ ਸ਼ਰਧਾਲੂਆਂ ਨੂੰ ਇਹ ਗਣੇਸ਼ ਉਤਸਵ ਦੇ ਉਤ- ਮੌਕੇ ਦੇ ਉੱਤੇ ਸਭ ਨੂੰ ਮੁਬਾਰਕ ਦਿੰਦਾ ਹੈ, ਵਧਾਈ ਦਿੰਦਾ ਹੈ ਤੇ ਖੁਸ਼ਹਾਲੀ ਦੀ ਕਾਮਨਾ ਕਰਦਾ ਹੈ।
ਬੋਲ ਗਣਪਤੀ
ਗਣਪਤੀ ਬਾਬਾ ਦਾ ਅੱਜ ਬੜਾ ਪਵਿੱਤਰ ਦਿਨ ਜਿਹੜਾ ਅੱਜ ਉਹਨਾਂ ਦੀ ਇੱਥੇ ਅਸੀਂ ਅ, ਮੂਰਤੀ ਸਥਾਪਿਤ ਜਿਹੜੀ ਕੀਤੀ ਹੈ, ਔਰ ਮੈਂ ਗਣਪਤੀ ਬਾਬਾ ਜੀ ਨੂੰ ਅਰਦਾਸ ਕਰਨਾ ਕਿ ਸਾਰੇ ਜਿਹੜੇ ਸ਼ਹਿਰ ਵਾਸੀ, ਦੇਸ਼ ਵਾਸੀ, ਸਾਰਿਆਂ ਦੇ ਦੁੱਖ ਦੂਰ ਕਰਨ। ਜਿਹੜੇ ਆਏ ਨੇ ਲੋਕੀ ਅੱਜ ਆਪਣੀ ਆ ਕੇ ਇੱਥੇ ਅਰਦਾਸ, ਜੋ ਵੀ ਉਹਨਾਂ ਦੀ ਮਨੋਕਾਮਨਾ ਗਣਪਤੀ ਬੱਪਾ ਦੇ ਅੱਗੇ ਆ ਕੇ ਬੋਲਣ ਤੇ ਉਹ ਉਹਨਾਂ ਦੇ ਦੁੱਖ ਸਾਰੇ ਦੂਰ ਕਰਨਗੇ।
ਅੱਜ ਗਣਪਤੀ ਸਥਾਪਨਾ ਹੋਈ ਹੈ ਜੀ। ਅੱਜ ਸ਼ਿਵਾਲਿਆ ਬਾਗ ਭਾਈਆਂ ਵਿੱਚ ਗਣਪਤੀ ਦਾ ਸਥਾਪਨਾ ਕੀਤੀ ਗਈ ਹੈ ਔਰ ਇਹ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ। ਹਰ ਭਗਤ ਸੇ ਪ੍ਰਾਰਥਨਾ ਹੈ ਕਿ ਆ ਕੇ ਗਣਪਤੀ ਦੇ ਦਰਸ਼ਨ ਕਰਨ, ਉਹ ਆ ਕੇ ਆਪਣੀ ਕਾਮਨਾ ਪੂਰੀ ਕਰਾਉਣ। ਜੈ ਭੋਲੇਨਾਥ।